ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ
ਮੈਂ ਕੋਈ ਚੌਕਾ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ ਉਹ।
ਬਾਬਾ ਜੀ, ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡੇ ਬਾਣੇ ਦੇ
ਹਾਂ। ਨੋ, ਤੁਹਾਡੇ ਬਾਣੇ ਦੇਖ ਕੇ ਨਹੀਂ, ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ।
ਨਹੀਂ ਬਾਬਾ ਨਹੀਂ।
ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ। ਮੇਰੇ ਮਹਾਰਾਜ, ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ live ਦਿਖਾ ਸਕਦਾ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਬਾਬਾ ਜੀ, ਇਹ ਕੋਈ ਗੱਲ
ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ ਪੰਦਰਾਂ ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਤੇ- ਤੇਰੀ ਪੱਗ ਲਾ ਦੇਣੀ ਮੈਂ?
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਬਾਬਾ ਜੀ, ਕਿਉਂ ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ
ਪੱਗ ਕਿੱਦਾਂ ਲਾ ਸਕਦੇ ਤੁਸੀਂ? ਹਾਂ। ਨੋ, ਸ਼ਬਦ ਵੀ ਨਹੀਂ ਗਲਤ ਬੋਲਿਆ ਮੈਂ।
live ਹੋ ਰਿਹਾ।
ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ, ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ। ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ। ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਹੈ। ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ, ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛਣੀ, ਸਾਡੇ ਬੰਦੇ ਨੂੰ ਉੱਤਰਦੇ ਸਰ ਕਹਿਤਾ ਭੈਣ ਚੋਦੋ ਤੁਸੀਂ ਗੰਦ ਪਾਇਆ।
ਮੈਂ- ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ, ਚੌਦਾਂ ਟਾਂਕੇ ਲੱਗੇ, ਬੰਦਾ ਮਰਨ ਕਿਨਾਰੇ ਬੈਠਾ ਹੈ।
ਬਾਬਾ ਜੀ, ਉਹਦਾ ਪਰਚਾ ਪਾ ਦਿਓ, ਉਹਦਾ ਪਰਚਾ ਪਾ ਦਿਓ, ਪਰ ਸਾਡੇ ਕਸ਼ਹਿਰੇ ਕਾਤੋਂ
ਮੈਂ- ਮੈਂ ਮੈਂ ਮੇਰੀ ਸੁਣੋ ਗੱਲ, ਤੁਸੀਂ ਗੱਲ ਨੂੰ ਉਲਟਾ ਨਾ ਕਹੋ। ਕਿਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋਲ, ਕਿਸ਼ਾਰਾ ਲਵਾਇਆ ਤੁਹਾਡਾ?
ਬਾਬਾ ਜੀ, ਤੁਸੀਂ ਆਪਣੇ ਬੰਦੇ ਦੇ ਫੋਨ ਤੋਂ ਗੱਲ ਕੀਤੀ, ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ, ਮਾਰ ਦਿਓ ਸਾਡੇ ਬੰਦੇ ਨੂੰ, ਮਾਰ ਦਿਓ।
ਹੈਂ? ਕਿ ਦਿਖਾਓ, ਦਿਖਾਓ। ਹਾਂ। ਮੈਂ ਲੀਗਲ ਪ੍ਰੋਸੀਡਿੰਗ ਨਾਲ ਚੱਲਦਾ ਹੁੰਨਾ।
ਬਾਬਾ ਜੀ, ਬਾਬਾ ਜੀ, ਤੁਸੀਂ ਫੋਨ ਤੇ ਗੱਲ ਕੀਤੀ।
ਐਦਾਂ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਬਾਬਾ ਜੀ, ਇਹ ਕੋਈ ਲੀਗਲ ਅਸੀਂ- ਬਾਬਾ ਜੀ, ਕੋਈ ਪ੍ਰੈਸ਼ਰ ਨਹੀਂ ਬਾਬਾ ਜੀ, ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਉਣਾ ਹੀ ਨਹੀਂ।
ਇਹ ਤੁਸੀਂ ਮੇਰੇ ਤੇ ਆਣ ਕੇ ਇਦਾਂ ਪ੍ਰੈਸ਼ਰ ਨਹੀਂ ਬਣਾ ਸਕਦੇ। ਪਲੀਜ਼। ਤੁਸੀਂ ਪਤਾ ਤੁਸੀਂ ਇਕੱਠੇ ਹੋ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਨੋ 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 ਬਿਲਕੁਲ ਨਹੀਂ।
ਬਾਬਾ ਜੀ, ਤੁਹਾਨੂੰ ਗੁੱਸਾ ਚੌਂਕਾਂ ਦਾ ਆ ਬਾਬਾ ਜੀ ਅਸੀਂ ਕੰਟਰੋਲ
ਐਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਚਲੋ ਬਾਬਾ ਜੀ, ਠੀਕ ਆ, ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ।
ਹਾਂ। ਐਦਾਂ ਧਮਕੀ ਨਹੀਂ ਦੇ ਸਕਦੇ, ਤੁਸੀਂ ਡਰਾ ਨਹੀਂ ਸਕਦੇ ਮੈਨੂੰ।
ਆਜੋ ਬਾਬਾ ਜੀ, ਚਲੋ ਛੱਡੋ ਆਪਾਂ ਬਾਬਾ ਜੀ, SHO ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ, ਆਓ ਚਲੀਏ ਯਾਰ।
ਹਾਂ। ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ ਸੌ ਵਾਰੀ ਸੁਣ ਨਹੀਂ ਨਹੀਂ ਨਹੀਂ, ਮੇਰੇ ਬੰਦੇ ਨੂੰ ਕਹੋ ਕਿੱਥੇ ਗੁਰਨਾਮ ਸਿੰਘ?
ਬੰਦਾ ਆ ਕੇ ਸਾਨੂੰ ਕਹਿ ਦੇ ਪੱਗ ਲੈਣੀ।
ਅਸੀਂ ਏਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ।
ਬਾਬਾ ਜੀ ਸਾਡੇ ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ।
ਸਾਡੀ ਪੱਗ ਪੱਗ ਨਹੀਂ। ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ
ਨਹੀਂ ਨਹੀਂ ਨਹੀਂ, ਤੁਹਾਡੀ ਪ- ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਤੁਸੀਂ ਮੇਰੀ ਨਹੀਂ ਨਾ
ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ।
ਬਾਬਾ ਜੀ, ਸਾਡੇ ਵੀ।
ਹਾਂ।
ਸਾ ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਿਹਤ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਆ, live ਦੇ ਵਿੱਚ ਇੱਕ SHO ਉੱਠ ਕੇ ਕਹਿ ਰਿਹਾ ਵੀ ਮੇਰੀ ਪੱਗ ਨੂੰ ਤੁਹਾਡਾ ਸਿੰਘ ਕੁਛ ਕਵੇ ਤੇ ਮੈਂ ਮਰ ਗਿਆ। ਤੇ ਬਾਬਾ ਜੀ, ਫਿਰ ਸਾਡੀਆਂ ਜਥੇਬੰਦੀਆਂ ਵੀ ਨਹੀਂ ਮਰੀਆਂ। ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਸਵੇਰੇ ਸਾਰੇ ਜਣੇ ਇਕੱਠੇ ਹੋਵੋ ਸੀਪੀ ਆਫਿਸ, ਅਸੀਂ SHO ਨੂੰ ਪੁੱਛੀਏ ਵੀ ਤੁਹਾਡੀ ਪੱਗ ਪੱਗ ਆ ਤੇ ਸਾਡੇ ਕਸ਼ਹਿਰੇ ਜਾਂ ਸਾਡੇ ਕਕਾਰ ਇਹਨਾਂ ਦੇ ਜੋ ਮਰਜ਼ੀ ਇਹ ਕਰ ਲੈਣ। ਇਹਨੇ ਸਾਡੇ ਸਿੰਘਾਂ ਨੂੰ ਅੱਜ ਕੁੱਟ ਲੂਗਾ, ਕੱਲ ਨੂੰ ਆ ਕੇ ਬੰਦਾ ਸਾਡਾ ਆ ਕੇ ਗਵਾਹੀ ਵੀ ਦੇ ਲੂਗਾ ਵੀ ਇਹਨੇ ਕਿਹਾ ਵੀ ਹਾਂ ਅਸੀਂ ਕਸ਼ਹਿਰੇ ਲਾਵਾਂਗੇ ਤੁਹਾਡੇ। ਠੀਕ ਆ ਬਾਬਾ ਜੀ, ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ, ਸਾਡਾ ਸਿੰਘ ਵੀ ਅੰਦਰ ਆ, ਆਪ ਆਏ ਆ ਥਾਣੇ। ਇਹਨਾਂ ਨੇ ਕੁਛ ਨਹੀਂ, ਸਾਡੇ ਬੰਦੇ ਆਪ ਆਏ ਸੀ ਥਾਣੇ, ਇਹਨਾਂ ਨੇ ਬਿਠਾਏ। ਠੀਕ ਆ ਜੀ, ਮੈਂ ਆਪਣੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਹੁਣ ਵੇਲਾ ਆ ਬਾਬਾ ਜੀ, ਜੇ ਉਹਨਾਂ ਦੀ ਪੱਗ ਪੱਗ ਆ ਤੇ ਅਸੀਂ ਵੀ ਆਪਣੀਆਂ ਦਸਤਾਰਾਂ ਨੂੰ ਦਸਤਾਰਾਂ ਦੱਸੀਏ। ਸਾਰੀਆਂ ਜਥੇਬੰਦੀਆਂ ਪਹੁੰਚੋ, ਅਸੀਂ ਅੱਠ ਨੰਬਰ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਲ ਹੈ ਕਿ
ਜਿਸ ਮਸਲੇ ਦੇ ਵਿੱਚ ਅਸੀਂ ਅੱਠ ਨੰਬਰ ਇਕੱਠੇ ਹੋਏ ਸੀ, ਸਾਨੂੰ ਅੰਦਰ ਅਫਸਰਾਂ ਨੇ ਬੁਲਾਇਆ।
ਗੱਲਬਾਤ ਹੋਈ, ਪਰ ਸਾਡੇ ਮਨ ਨੂੰ ਕੋਈ ਸੰਤੁਸ਼ਟੀ ਨਹੀਂ ਹੋਈ, ਕਿਉਂਕਿ ਸਾਡੇ ਵਿੱਚ ਸਾਡੇ ਮੂਹਰੇ ਅਫਸਰ ਨੇ ਕੋਈ ਗੱਲ ਹੀ ਨਹੀਂ ਕੀਤੀ ਜਿਹੜੀ ਸਾਡੇ ਮਨ ਨੂੰ ਠੰਡ ਪਾਵੇ।
Six two six six two eight four six double five double one six. ਹਾਂਜੀ।
ਸੱਟ ਕਿਸੇ ਇੱਕ ਬੰਦੇ ਨੇ ਮਾਰੀ ਹੋ ਸਕਦੀ ਆ, ਬੰਦੇ ਸਾਡੇ ਆਪ ਇੱਥੇ ਪਹੁੰਚੇ ਆ ਦੱਸਣ ਵਾਸਤੇ ਵੀ ਆਹ ਗੱਲ ਹੋਈ ਆ।
ਨਹੀਂ ਨਹੀਂ, ਇੱਕ ਮਿੰਟ ਰੁਕਿਓ ਭਾਈ।
ਅਸੀਂ ਦਸਤਾਰ ਦਾ ਪਰਚਾ ਥੋੜ੍ਹੀ ਉਹਦੇ ਕੋਲ ਕਰਵਾਉਣਾ ਵੀ ਸਾਡੀ ਬੇਅਦਬੀ ਕਰਤੀ ਆ।
ਫੜ ਕੇ ਰੱਖਿਓ।
ਉਹ ਸਾਡੇ ਨਾਲ ਲੜਿਆ, ਫਿਰ ਸਾਡੀ ਵੀ ਦਸਤਾਰ ਦਾ ਪਰਚਾ ਹੋਵੇ। ਉਹਨੇ ਸਾਡੇ ਵੀਰ ਦਾ ਦਸਤਾਰ ਲਾਈ ਆ ਤੇ ਉਹਦੇ ਸੱਟ ਲੱਗ ਗਈ ਆ। ਕੋਈ ਆਪਾਂ ਤਿੱਖੀ ਚੀਜ਼ ਜਾਂ ਕਿਰਪਾਨਾਂ ਨਹੀਂ ਮਾਰੀਆਂ ਉਹਦੇ, ਅਚਨਚੇਤ ਕਿਤੇ ਭੀੜ ਦੇ ਵਿੱਚ ਕੀ ਪਤਾ ਕਿਹਦੇ ਕੋਲ ਸੱਟ ਵੱਜੀ ਆ। ਪਰ ਜਿਹੜੇ SHO ਸਾਹਿਬ ਦੇ ਬੋਲ ਸੀਗੇ ਸਾਨੂੰ ਜਾਂ ਸਾਡੇ ਸਿੰਘਾਂ ਨੂੰ ਵੀ ਤੁਹਾਡੇ ਕਛਹਿਰੇ ਲਾ ਕੇ ਚੈੱਕ ਕਰਨੇ ਆ, ਇੱਦਾਂ ਕਰਨਾ ਸੀ, ਇੱਦਾਂ ਕਰਨਾ, ਜਾਂ ਹੁਣ live ਇਹਨਾਂ ਨੇ ਸਾਡੇ ਨਾਲ ਬਹਿਸ ਕੀਤੀ ਵੀ ਗੱਲ ਤਾਂ ਮੈਂ ਪਹਿਲਾਂ ਛੋਟੀ ਰੱਖਣੀ ਸੀ, ਹੁਣ ਆਪਾਂ ਵੱਡੀ ਕਰਾਂਗੇ ਤੇ ਹੁਣ ਵੱਡਾ ਪਰਚਾ ਪਾਵਾਂਗੇ, ਇਹਦਾ ਮਤਲਬ ਤਾਂ ਇਹੀ ਆ। ਤੇ ਇਸ ਕਰਕੇ ਅਸੀਂ ਹੁਣ ਸਵੇਰੇ ਪੀਏਪੀ ਚੌਂਕ ਸਾਰੀਆਂ ਜਥੇਬੰਦੀਆਂ ਬਾਰਾਂ ਵਜੇ ਬੰਦ ਕਰਾਂਗੇ। ਮੇਰਾ ਨੰਬਰ ਆ ਸੱਤ ਸੌ ਨੱਬੇ ਸੱਤ ਸੌ ਨੌ ਜ਼ੀਰੋ ਚੌਂਤੀ ਤਿੰਨ ਸੌ ਪੰਜਾਹ, seven double zero nine zero three four three five zero. ਇਸ ਕਰਕੇ ਅਸੀਂ ਸਾਰੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਨਿਮਰਤਾ ਸਹਿਤ ਪੀਏਪੀ ਚੌਂਕ ਆ ਕੇ ਬੈਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Nihang Singh ਜਿਹੜੇ ਅੰਦਰ ਗਏ ਸੀ ਫਿਲਹਾਲ ਜਿਹੜੇ ਬਾਹਰ ਆ, ਸੋ ਗੱਲਬਾਤ ਕਰਦੇ ਉਹਨਾਂ ਨਾਲ।
ਬਾਬਾ ਜੀ, ਸਾਨੂੰ ਅਫਸਰਾਂ ਨੇ ਸੱਦਿਆ ਸੀ ਅੰਦਰ, ਸਚਾਈ ਅਸੀਂ ਵੀ ਉਹਨਾਂ ਨੂੰ ਸਚਾਈ ਦੱਸੀ। ਉਹਨਾਂ ਦੇ ਅਫਸਰ ਆਏ ਸੀ ਬਾਹਰ, ਲੜਾਈ ਦੀ ਗੱਲ ਨਹੀਂ, ਜਿਹੜੇ ਉਹਨੇ ਸਾਡੇ ਕਕਾਰਾਂ ਤੇ ਗੱਲ ਕੀਤੀ ਜਾਂ ਸਾਡੀਆਂ ਦਸਤਾਰਾਂ ਤੇ ਗੱਲ ਕੀਤੀ, ਗੱਲ ਉਹਦੀ ਆ।
ਉਹਦੀ ਹੈ।
ਸਾਨੂੰ ਬਾਰ-ਬਾਰ ਇੱਕੋ ਗੱਲ ਕੀਤੀ ਜਾ ਰਹੀ ਆ ਵੀ ਆ ਦੇਖੋ ਬੰਦੇ ਦੇ ਸੱਟ ਲੱਗੀ, ਬੰਦੇ ਨੇ ਚੱਕਿਆ, ਤੁਹਾਡੇ ਬੰਦੇ ਨੇ ਚੱਕਿਆ, ਉਹ ਬੰਦੇ ਨੇ ਸਾਡੇ ਬੰਦੇ ਦੀ ਪੱਗ ਲਾਈ। ਅਸੀਂ ਕੋਈ ਬੇਅਦਬੀ ਵਾਲੇ ਪਰਚੇ ਥੋੜ੍ਹੀ ਕਰਾਣੇ, ਸਾਡੀ ਪੱਗ ਲਾਤੀ, ਬੰਦਾ ਇੱਥੇ ਛੇ ਮਹੀਨੇ ਥਾਣਿਆਂ 'ਚ ਰੁਲਦਾ ਰਵੇ ਜਿਹੜਾ ਮਰਜ਼ੀ, ਅਸੀਂ ਕਾਹਤੋਂ ਚੱਕਣੇ ਬਾਬਾ ਜੀ?
ਕਹਿਣ ਦਾ ਭਾਵ ਕਿ ਗਾਂਹ ਬੰਦਾ ਮਰਦਾ, ਉਹਨੂੰ ਚੱਕੋ ਨਾ ਗਾਂਹ।
ਜਿਸ ਬੰਦੇ ਨੇ ਸਾਡੀ ਦਸਤਾਰ ਨੂੰ ਹੱਥ ਲਾਤਾ, ਉਹਦਾ ਬਾਬਾ ਜੀ ਜੋ ਮੌਕੇ ਤੇ ਹੋਇਆ ਸਿੰਘ ਨੇ ਕਰ ਦਿੱਤਾ। ਸਾਡਾ ਤਾਂ ਸਿੰਘ ਵਿੱਚ ਉਹਨਾਂ ਦੇ ਗਿਆ ਸੀ, ਪਹਿਲਾਂ ਚਪੇੜ ਉਸ ਬੰਦੇ ਨੇ ਸਿੰਘ ਤੇ ਮਾਰੀ ਤੇ ਉਹਦਾ ਪਰਨਾ ਲੈ ਗਿਆ, ਸਾਡੇ ਸਿੰਘ ਵੀ ਮੌਕੇ ਤੇ ਪਹੁੰਚ ਗਏ। ਇਦਾਂ ਦਾ ਇਹ ਸੱਚਾਈ ਜੇ ਹੁਣ ਇਹ ਆਏ ਆ ਨਾ ਤੇ ਫਿਰ ਹੁਣ ਸੱਚ ਕੱਢ ਕੇ ਜਾਣ, ਨਹੀਂ ਤਾਂ ਸਾਡੇ ਵੱਲੋਂ ਬਾਬਾ ਜੀ ਅਜੇ ਕੋਈ ਗੱਲਬਾਤ ਨਹੀਂ। ਨਹੀਂ ਅਸੀਂ ਆਪਣੇ ਜਥੇਬੰਦੀਆਂ ਨੂੰ ਕਹਿ ਰਹੇ ਹਾਂ ਤੁਸੀਂ ਪਹੁੰਚੋ, ਸਾਡੇ ਵੀਰ ਆ ਰਹੇ ਆ ਸਾਰੇ, ਫਿਰ ਆਪਾਂ ਗੱਲ ਕਰਾਂਗੇ ਕਿਸੇ ਅਫਸਰ ਦੇ ਨਾਲ।
ਨਹੀਂ, ਹੁਣ ਸਰ ਮੁੱਖ ਅਫਸਰ ਅੰਦਰ ਆਏ ਸੀ, ਹੁਣ ਉਹਨਾਂ ਦੇ ਨਾਲ ਕਾਫੀ ਤੁਹਾਡੀ ਅੰਦਰ ਗੱਲਬਾਤ ਹੋਈ ਹੈ ਕਿ
ਕੋਈ ਬਾਬਾ ਜੀ ਉਹ ਸਿਰਫ ਸਾਨੂੰ ਸਾਨੂੰ ਸੱਦ ਰਹੇ ਆ ਵੀ ਆਹ ਲੜਾਈ ਹੋਈ ਆ, ਅਸੀਂ ਤਾਂ ਕਹਿੰਦੇ ਲੜਾਈ ਹੋਈ ਆ, ਪਰ ਜਿਹੜੀ ਤੁਸੀਂ ਕੋਈ ਅਫਸਰ ਕਿਸੇ ਨੂੰ ਡਿਊਟੀ ਤੇ ਲਾਇਆ ਉਹਦੀ ਨਿਮਰਤਾ ਦੇਖੋ।
ਅੱਛਾ।
ਜਿਹੜਾ ਬੰਦਾ ਸਾਹਮਣੇ ਫੋਨ ਤੇ ਗੱਲ ਕਰ ਰਿਹਾ ਆ ਜਾਂ ਸਾਡੇ ਕਕਾਰਾਂ ਦੀ ਗੱਲ ਕਰ ਰਿਹਾ, ਹੁਣ ਦੇਖਦੇ ਆ ਨਾ ਲੜਾਈ ਦੀ ਗੱਲ ਹੋ ਗਈ, ਅਸੀਂ ਤਾਂ ਕਿਹਾ ਕਰ ਦਿਓ, ਪਰ ਜਿਹੜਾ ਇਹਨਾਂ ਨੇ ਸਾਡੇ ਕਕਾਰਾਂ ਤੇ ਗੱਲ ਕੀਤੀ ਉਹ ਦੇਖਦੇ ਹੁਣ ਅਫਸਰ ਕੀ ਕਰਦੇ ਆ।
ਬਾਬਾ ਜੀ, ਤੁਹਾਡੇ ਵੱਲੋਂ ਕਿਹਾ ਗਿਆ ਵੈਸੇ
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਜਿਹੜੇ ਸੀਨੀਅਰ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਇਦਾਂ ਤਾਂ ਜਿਹੜੇ SHO,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਤਾਂ ਆਪਣੇ ਵੱਲੋਂ ਸਾਰੀ ਗੱਲ ਦੱਸੀ, ਅਜੇ ਉਹ ਗੱਲਬਾਤ ਕਰ ਰਹੇ, ਅਸੀਂ ਬਾਹਰ ਆ ਗਏ ਜੀ।
ਤੇ ਉਹਨਾਂ ਵੱਲੋਂ ਕੀ ਕਹਿਣਾ ਫਿਰ?
ਵਾਹਿਗੁਰੂ ਜੀ ਕਾ।
ਇਹ ਸਾਡੇ ਕੋਲ ਸਬੂਤ ਮੰਗਦਾ, ਸਾਡੇ ਕੋਲ ਤਾਂ ਬਾਈਪਾਸ ਦੇ ਵੀਹ ਸਬੂਤ ਆ।
ਆਈਡੀ ਸਾਰੀ ਤੇਰੀ ਆ ਰਹੀ ਹੈ।
ਇਹਦੇ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ, ਸਾਡਾ ਬੰਦਾ ਆਪ ਆਇਆ ਥਾਣੇ, ਇਹਨੂੰ ਅਸੀਂ ਨਿਮਰਤਾ ਦੇ ਨਾਲ ਫੋਨ ਕਰਨ ਡਏ ਆ।
ਹੂੰ
ਇਹ ਬਾਬਾ ਜੀ ਇਹ ਜਾਣ ਕੇ ਸਾਡੇ ਨਾਲ ਕਿਹੜਬਾਜੀ ਕੱਢ ਰਿਹਾ, ਹੋਰ ਕੋਈ ਗੱਲ ਨਹੀਂ ਹੈਗੀ।
ਹੂੰ ਕਿਸ ਗੱਲ ਦੀ ਇਹ ਚਿੜਬਾਜੀ ਹੈ ਇਹਨਾਂ ਨੂੰ?
ਬਾਬਾ ਜੀ ਚੌਂਕਾਂ ਇੱਕ ਕੋਈ ਗੱਲਬਾਤ ਹੋਈ ਆ ਆਪਸੀ ਕੋਈ ਭਾਈਚਾਰੇ ਦੀ, ਇਹਨਾਂ ਦੀ ਡਿਊਟੀ ਲੱਗੀ ਆ ਉੱਥੇ, ਇਹ ਤਾਂ ਕਹਿ ਰਿਹਾ ਵੀ ਨਿਹੰਗ ਸਿੰਘਾਂ ਨੇ ਗੰਦ ਪਾਇਆ।
ਹੂੰ ਹੂੰ ਅੱਛਾ, ਇਹ ਤੁਹਾਨੂੰ ਕਹਿ ਰਹੇ ਨੇ ਇਹ ਕਿਉਂ?
ਨਹੀਂ
ਇਹ ਇਹ ਗੱਲ ਕਿਉਂ, ਕਿਹੜੀ ਗੱਲ ਹੋ ਗਈ ਜਿਸ ਕਾਰਨ ਇਹ ਚੀਜ਼ਾਂ ਹੋਈਆਂ?
ਬਾਬਾ ਜੀ, ਲੜਾਈ ਹੋਈ, ਇਹਦੇ ਕੋਲ ਇਹ ਸਿਰਫ ਫੋਟੋ ਦਿਖਾ ਰਿਹਾ ਬੰਦੇ ਦੀ, ਸਾਡੇ ਕੋਲ ਵੀਡੀਓ ਵੀ ਹੈਗੀ ਹੈ ਵੀ ਕਿੱਦਾਂ ਕਿੱਦਾਂ ਲੜਾਈ ਹੋਈ।
ਹੂੰ
ਇਹਨਾਂ ਦਾ ਮੁਲਾਜ਼ਮ ਸਾਡੇ ਕੋਲ ਗਵਾਹ ਹੈਗੇ, ਇਹਨਾਂ ਦਾ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ ਆ।
ਹੂੰ ਹੂੰ
ਚੌਂਕ ਕਿਤੇ ਉਹ ਕਿਹੜਾ ਕਿਤੇ ਸੁਨਸਾਨ ਇਲਾਕਾ ਆ, ਇਹ ਤਾਂ ਸਿਰਫ ਸਾਨੂੰ ਪਰਚੇ ਦੀ ਧਮਕੀ।
ਹੂੰ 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 ਅੱਛਾ, ਤੁਸੀਂ ਤੁਸੀਂ ਕਹਿ ਰਹੇ ਹੋ ਕਿ ਕਛਹਿਰੇ ਲਾਹਣ ਦੀ ਗੱਲ ਹੋਈ ਹੈਗੀ, ਉਹ ਕਹਿੰਦੇ ਆ ਜੀ ਹਾਂ ਕੁਝ ਨਹੀਂ ਹੋਇਆ।
ਹਾਂ, ਇਹਨੇ ਸਾ ਇਹਨੇ ਬਾਬਾ ਜੀ ਇਹਨੇ ਆਪਣੇ ਅਫਸਰ ਦੇ, ਮੇਰਾ ਇੱਥੇ ਸਿੰਘ ਬਿਠਾ ਕੇ ਇਹਨੇ ਆਪਣੇ ਅਫਸਰ ਦੇ ਫੋਨ ਤੇ ਫੋਨ ਕੀਤਾ, ਉਹਨਾਂ ਨੂੰ ਸਪੀਕਰ ਤੇ ਉਹਨੂੰ ਇਹਨੇ ਗਾਲਾਂ ਕੱਢੀਆਂ।
ਹੂੰ
ਅਸੀਂ ਆਪਣੇ ਸਿੰਘ ਨੂੰ ਮਿਲ ਕੇ ਆਏ ਆ।
ਹੂੰ
ਇਹ ਵੀਡੀਓ ਦਿਖਾਵੇ ਵੀ ਅਸੀਂ ਕਿਹੜੇ ਵੇਲੇ ਹਵਾਲਾਤ ਚ ਗਏ ਆ।
ਹੂੰ
ਅਸੀਂ ਆਪਣੇ ਸਿੰਘ ਨੂੰ ਮਿਲ ਨਹੀਂ ਆ ਸਕਦੇ, ਸਾਡਾ ਹੱਕ ਨਹੀਂ ਇਹ?
ਨਹੀਂ, ਕੁਛ ਆਰੋਪ ਆਰੋਪ ਲਗਾ ਰਹੇ ਕਿ ਵੀਡੀਓ ਬਣਾਈ ਗਈ ਹੈ ਹਵਾਲਾਤ ਦੀ।
ਵੀਡੀਓ ਵੀਡੀਓਗ੍ਰਾਫੀ ਕਰ ਰਹੇ ਜੀ ਆਪਾਂ ਉਹਨਾਂ ਨੂੰ ਜਿਹੜਾ ਕੈਦ ਕੀਤਾ ਉੱਤੇ ਵੀਡੀਓ ਬਣਾ।
ਬਾਬਾ ਜੀ ਅਸੀਂ ਕੋਈ ਵੀਡੀਓਗ੍ਰਾਫੀ ਨਹੀਂ ਕੀਤੀ ਉਹਨਾਂ ਦੇ। ਇਹ ਸਾਨੂੰ ਦੱਸਣ ਜੇ ਇਹਨਾਂ ਦੇ ਅੰਦਰ ਕੈਮਰੇ ਲੱਗੇ ਆ ਨਾ ਸੀਪੀ ਵਾਲੇ, ਇਹ ਸਾਨੂੰ ਦਿਖਾਣ ਵੀ ਅਸੀਂ ਕਿਹੜੇ ਵੇਲੇ ਵੀਡੀਓਗ੍ਰਾਫੀ ਕਰਕੇ ਗਏ। ਬਾਬਾ ਜੀ ਇਹਨੂੰ ਕਹ ਦਿਖਾ ਦੇਵੇ।
ਅੱਛਾ, ਹੁਣ ਜਿਸ ਤਰੀਕੇ ਦੇ ਨਾਲ ਗਰਮਾ ਗਰਮੀ ਹੋਈ ਹੈ, SHO ਸਾਹਿਬ ਵੀ ਸੱਦਾ ਹੋ ਕੇ ਗਏ ਨੇ, ਤੁਸੀਂ ਹੁਣ ਕੀ ਕਰੋਗੇ ਅੱਗੇ?
ਬਾਬਾ ਜੀ ਅਸੀਂ ਆਪਣੀਆਂ ਸਾਰੀਆਂ ਜਥੇਬੰਦੀਆਂ ਸਵੇਰੇ ਇਕੱਠੀਆਂ ਕਰਾਂਗੇ, ਨਾਲੇ SHO ਨੂੰ ਸਵਾਲ ਕਰਾਂਗੇ। ਇਹਦੀ ਪੱਗ ਪੱਗ ਤਾਂ ਸਾਡੀ ਅਸੀਂ ਬਚਾਈ ਹੈ। ਬਾਬਾ ਜੀ ਇਹ ਸਾਡੇ ਤੇ ਸਵਾਲ ਕਰਦਾ ਪਿਆ ਆ।
ਹੂੰ ਕਹਿੰਦੇ ਸਾਡੇ ਪੱਗ ਪੱਗ ਦੇ ਉੱਪਰ ਇਹਨਾਂ ਨੇ ਸਵਾਲ ਚੱਕੇ।
ਬਾਬਾ ਜੀ ਇਹਦੇ ਕੋਲ ਕੀ ਸਬੂਤ ਆ ਵੀ ਅਸੀਂ ਇਹਦੇ ਮੁਲਾਜ਼ਮ ਨੂੰ ਕਿਹਾ ਪੱਗ ਲਾਹੀ ਆ? ਇਹਨੂੰ ਕਹ ਲਿਆ ਸਬੂਤ। ਇਹਨੇ ਸਾਡੇ ਕੋਲ ਸਬੂਤ ਮੰਗਿਆ, ਇਹ ਵੀ ਸਬੂਤ ਲਿਆਵੇ, ਇਹਨੂੰ ਸਵਾਲ ਕਰਕੇ ਆਓ ਵੀ ਲਿਆ ਤੂੰ ਆਪਣੇ ਬੰਦੇ ਦਾ ਸਬੂਤ।
ਹੂੰ ਹੂੰ
ਜੇ ਸਾਡੇ ਬੰਦਿਆਂ ਦੀ ਗਵਾਹੀ ਨਹੀਂ ਮੰਨਦਾ ਤੇ ਅਸੀਂ ਇਹਦੇ ਮੁਲਾਜ਼ਮ ਦੀ ਗਵਾਹੀ ਕਿਉਂ ਮੰਨੀਏ ਵੀ?
ਹੂੰ
ਇਹਦਾ ਮਤਲਬ ਤੁਸੀਂ ਇਹ ਵਰਦੀਆਂ ਪਾਈਆਂ ਧੱਕਾ ਕਰਨ ਨੂੰ ਸਾਡੇ ਨਾਲ, ਠੀਕ ਹੈ ਨਾ?
ਹੂੰ
ਇਹ ਵੀ ਦਿਖਾ ਦੇਵੇ ਸਬੂਤ ਵੀ ਸਾਡੇ ਬੰਦੇ ਨੇ ਕਿਹੜੇ ਵੇਲੇ ਕਿਹਾ ਵੀ ਤੇਰੀ ਪੱਗ ਲਾਵਾਂਗੇ, ਦਿਖਾਵੇ।
ਹੂੰ ਹੂੰ ਠੀਕ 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 ਹੈ ਬਾਬਾ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਆ, live ਦੇ ਵਿੱਚ ਇੱਕ SHO ਉੱਠ ਕੇ ਕਹਿ ਰਿਹਾ ਵੀ ਮੇਰੀ ਪੱਗ ਨੂੰ ਤੁਹਾਡਾ ਸਿੰਘ ਕੁਛ ਕਵੇ ਤੇ ਮੈਂ ਮਰ ਗਿਆ। ਤੇ ਬਾਬਾ ਜੀ ਫਿਰ ਸਾਡੀਆਂ ਜਥੇਬੰਦੀਆਂ ਵੀ ਨਹੀਂ ਮਰੀਆਂ। ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਸਵੇਰੇ ਸਾਰੇ ਜਣੇ ਇਕੱਠੇ ਹੋਵੋ ਸੀਪੀ ਆਫਿਸ, ਅਸੀਂ SHO ਨੂੰ ਪੁੱਛੀਏ ਵੀ ਤੁਹਾਡੀ ਪੱਗ ਪੱਗ ਆ ਤੇ ਸਾਡੇ ਕਸ਼ਹਿਰੇ ਜਾਂ ਸਾਡੇ ਕਕਾਰ ਇਹਨਾਂ ਦੇ ਜੋ ਮਰਜ਼ੀ ਇਹ ਕਰ ਲੈਣ। ਇਹਨੇ ਸਾਡੇ ਸਿੰਘਾਂ ਨੂੰ ਅੱਜ ਕੁੱਟ ਲੂਗਾ, ਕੱਲ ਨੂੰ ਆ ਕੇ ਬੰਦਾ ਸਾਡਾ ਆ ਕੇ ਗਵਾਹੀ ਵੀ ਦੇ ਲੂਗਾ ਵੀ ਇਹਨੇ ਕਿਹਾ ਵੀ ਹਾਂ ਅਸੀਂ ਕਸ਼ਹਿਰੇ ਲਾਵਾਂਗੇ ਤੁਹਾਡੇ। ਠੀਕ ਆ ਬਾਬਾ ਜੀ, ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ ਸਾਡਾ ਸਿੰਘ ਵੀ ਅੰਦਰ ਆ, ਆਪ ਆਏ ਆ ਥਾਣੇ, ਇਹਨਾਂ ਨੇ ਕੁਛ ਨਹੀਂ, ਸਾਡੇ ਬੰਦੇ ਆਪ ਆਏ ਸੀ ਥਾਣੇ, ਇਹਨਾਂ ਨੇ ਬਿਠਾਏ। ਠੀਕ ਆ ਜੀ, ਮੈਂ ਆਪਣੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਹੁਣ ਵੇਲਾ ਆ ਬਾਬਾ ਜੀ, ਜੇ ਉਹਨਾਂ ਦੀ ਪੱਗ ਪੱਗ ਆ ਤੇ ਅਸੀਂ ਵੀ ਆਪਣੀਆਂ ਦਸਤਾਰਾਂ ਨੂੰ ਦਸਤਾਰਾਂ ਦੱਸੀਏ। ਸਾਰੀਆਂ ਜਥੇਬੰਦੀਆਂ ਪਹੁੰਚੋ, ਅਸੀਂ ਅੱਠ ਨੰਬਰ ਬੈਠੇ ਆ। ਵਾਹਿਗੁਰੂ ਜੀ ਕਾ
ਬਾਬਾ ਜੀ, ਥੋੜਾ ਜਿਹਾ
ਬਾਬਾ ਜੀ,
ਖਾਲਸਾ, ਵਾਹਿਗੁਰੂ ਜੀ ਕੀ
ਸਵਾਲ ਹੈ ਕਿ ਥੋੜਾ ਜਿਹਾ
ਐਕਚੁਅਲੀ ਥੋੜਾ ਸਾ ਥੋੜਾ ਲੇਟ ਆਏ ਸੀਗੇ ਤੇ ਸਾਰਾ।
ਅਸੀਂ ਪਰ ਜਿਹੜਾ ਹੈਗਾ ਹੈ ਉਹ ਕਾਰਵਾਈ ਕਰਾਂਗੇ, ਅਸੀਂ ਕਾਰਵਾਈ ਕਰਾਂਗੇ।
ਬਾਬਾ ਜੀ ਕਰਿਓ ਗੱਲ। ਬਾਬਾ ਜੀ ਜੇ ਸਾਡੇ ਕੋਲ, ਭਾਜੀ ਤੁਸੀਂ ਕਰਿਓ ਭਾਜੀ, ਜੇ ਇਹਨਾਂ ਕੋਲ ਸਬੂਤ ਨਹੀਂ ਨਾ,
ਹੂੰ ਥੋੜਾ ਪਿੱਛੇ ਹੋ ਜਾਓ ਯਾਰ ਥੋੜੇ।
ਹੂੰ
ਜੇ ਇਹਦੇ ਕੋਲ ਇਹ ਸਾਡੇ ਕੋਲ ਸਬੂਤ ਮੰਗਦਾ, ਸਾਡੇ ਕੋਲ ਤਾਂ ਬਾਈਪਾਸ ਦੇ ਵੀਹ ਸਬੂਤ ਆ।
ਹੂੰ
ਇਹਦੇ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ।
ਹੂੰ
ਸਾਡਾ ਬੰਦਾ ਆਪ ਆਇਆ ਥਾਣੇ, ਇਹਨੂੰ ਅਸੀਂ ਨਿਮਰਤਾ ਦੇ ਨਾਲ ਫੋਨ ਕਰਨ ਡਏ ਆ।
ਹੂੰ ਹੂੰ
ਇਹ ਬਾਬਾ ਜੀ ਇਹ ਜਾਣ ਕੇ ਸਾਡੇ ਨਾਲ ਕਿਹੜਬਾਜੀ ਕੱਢ ਰਿਹਾ, ਹੋਰ ਕੋਈ ਗੱਲ ਨਹੀਂ ਹੈਗੀ।
ਹੂੰ ਕਿਸ ਗੱਲ ਦੀ ਇਹ ਚਿੜਬਾਜੀ ਇਹਨਾਂ ਨੂੰ?
ਬਾਬਾ ਜੀ ਚੌਂਕਾਂ ਇੱਕ ਕੋਈ ਗੱਲਬਾਤ ਹੋਈ ਆ ਆਪਸੀ ਕੋਈ ਭਾਈਚਾਰੇ ਦੀ, ਇਹਨਾਂ ਦੀ ਡਿਊਟੀ ਲੱਗੀ ਆ ਉੱਥੇ, ਇਹ ਤਾਂ ਕਹਿ ਰਿਹਾ ਵੀ ਨਿਹੰਗ ਸਿੰਘਾਂ ਨੇ ਗੰਦ ਪਾਇਆ।
ਹੂੰ ਹੂੰ ਅੱਛਾ, ਇਹ ਤੁਹਾਨੂੰ ਕਹਿ ਰਹੇ ਨੇ ਇਹ ਕਿਉਂ ਇਹ ਇਹ ਗੱਲ ਕਿਉਂ, ਕਿਹੜੀ ਗੱਲ ਹੋ ਗਈ ਜਿਸ ਕਾਰਨ ਇਹ ਚੀਜ਼ਾਂ ਹੋਈਆਂ?
ਨਹੀਂ ਬਾਬਾ ਜੀ, ਲੜਾਈ ਹੋਈ, ਇਹਦੇ ਕੋਲ ਇਹ ਸਿਰਫ ਫੋਟੋ ਦਿਖਾ ਰਿਹਾ ਬੰਦੇ ਦੀ, ਸਾਡੇ ਕੋਲ ਵੀਡੀਓ ਵੀ ਹੈਗੀ ਆ ਵੀ ਕਿੱਦਾਂ ਕਿੱਦਾਂ ਲੜਾਈ ਹੋਈ।
ਹੂੰ
ਇਹਨਾਂ ਦਾ ਮੁਲਾਜ਼ਮ ਸਾਡੇ ਕੋਲ ਗਵਾਹ ਹੈਗੇ, ਇਹਨਾਂ ਦਾ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ ਆ।
ਹੂੰ ਹੂੰ
ਚੌਂਕ ਕਿਤੇ ਉਹ ਕਿਹੜਾ ਕਿਤੇ ਸੁਨਸਾਨ ਇਲਾਕਾ ਆ, ਇਹ ਤਾਂ ਸਿਰਫ ਸਾਨੂੰ ਪਰਚੇ ਦੀ ਧਮਕੀ।
ਹੂੰ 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 ਅੱਛਾ, ਤੁਸੀਂ ਤੁਸੀਂ ਕਹਿ ਰਹੇ ਹੋ ਕਿ ਕਚਹਿਰੇ ਲਾਉਣ ਦੀ ਗੱਲ ਹੋਈ ਹੈਗੀ, ਉਹ ਕਹਿੰਦੇ ਆ ਜੀ ਆ ਕੁਝ ਨਹੀਂ ਹੋਇਆ।
ਹਾਂ, ਇਹਨੇ ਸਾ ਇਹਨੇ ਬਾਬਾ ਜੀ ਇਹਨੇ ਆਪਣੇ ਅਫਸਰ ਦੇ, ਮੇਰਾ ਇੱਥੇ ਸਿੰਘ ਬਿਠਾ ਕੇ ਇਹਨੇ ਆਪਣੇ ਅਫਸਰ ਦੇ ਫੋਨ ਤੇ ਫੋਨ ਕੀਤਾ, ਉਹਨਾਂ ਨੂੰ ਸਪੀਕਰ ਤੇ ਉਹਨੂੰ ਇਹਨੇ ਗਾਲਾਂ ਕੱਢੀਆਂ।
ਹੂੰ
ਅਸੀਂ ਆਪਣੇ ਸਿੰਘ ਨੂੰ ਮਿਲ ਕੇ ਆਏ ਆ, ਇਹ ਵੀਡੀਓ ਦਿਖਾਵੇ ਵੀ ਅਸੀਂ ਕਿਹੜੇ ਵੇਲੇ ਹਵਾਲਾਤ 'ਚ ਗਏ ਆ।
ਹੂੰ ਹੂੰ
ਅਸੀਂ ਆਪਣੇ ਸਿੰਘ ਨੂੰ ਮਿਲ ਨਹੀਂ ਆ ਸਕਦੇ, ਸਾਡਾ ਹੱਕ ਨਹੀਂ
ਹੂੰ
ਨਹੀਂ, ਕੁਛ ਆਰੋਪ ਆਰੋਪ ਲਗਾ ਰਹੇ ਕਿ ਵੀਡੀਓ ਬਣਾਈ
ਇਹ?
ਵੀਡੀਓ ਵੀਡੀਓਗ੍ਰਾਫੀ ਕਰ ਰਹੇ ਜੀ ਆਪਾਂ ਉਹਨਾਂ ਨੂੰ ਜਿਹੜਾ ਕੈਦ ਕੀਤਾ ਉੱਥੇ ਵੀਡੀਓ ਬਣਾ।
ਗਈ ਹੈ ਹਵਾਲਾਤ ਦੀ।
ਬਾਬਾ ਜੀ ਅਸੀਂ ਕੋਈ ਵੀਡੀਓਗ੍ਰਾਫੀ ਨਹੀਂ ਕੀਤੀ ਉਹਨਾਂ ਦੇ। ਇਹ ਸਾਨੂੰ ਦੱਸਣ ਜੇ ਇਹਨਾਂ ਦੇ ਅੰਦਰ ਕੈਮਰੇ ਲੱਗੇ ਆ ਨਾ ਸੀਪੀ ਵਾਲੇ, ਇਹ ਸਾਨੂੰ ਦਿਖਾਣ ਵੀ ਅਸੀਂ ਕਿਹੜੇ ਵੇਲੇ ਵੀਡੀਓਗ੍ਰਾਫੀ ਕਰਕੇ ਗਏ। ਬਾਬਾ ਜੀ ਇਹਨੂੰ ਕਹ ਦਿਖਾ ਦੇਵੇ।
ਅੱਛਾ, ਹੁਣ ਜਿਸ ਤਰੀਕੇ ਦੇ ਨਾਲ ਗਰਮਾ ਗਰਮੀ ਹੋਈ ਹੈ, SHO ਸਾਹਿਬ ਵੀ ਸੱਦਾ ਹੋ ਕੇ ਗਏ ਨੇ, ਤੁਸੀਂ ਹੁਣ ਕੀ ਕਰੋਗੇ ਅੱਗੇ?
ਬਾਬਾ ਜੀ ਅਸੀਂ ਆਪਣੀਆਂ ਸਾਰੀਆਂ ਜਥੇਬੰਦੀਆਂ ਸਵੇਰੇ ਇਕੱਠੀਆਂ ਕਰਾਂਗੇ, ਨਾਲੇ SHO ਨੂੰ ਸਵਾਲ ਕਰਾਂਗੇ। ਇਹਦੀ ਪੱਗ ਪੱਗ ਤਾਂ ਸਾਡੀ ਅਸੀਂ ਬਚਾਈ ਹੈਂ। ਬਾਬਾ ਜੀ ਇਹ ਸਾਡੇ ਤੇ ਸਵਾਲ ਕਰਦਾ ਪਿਆ ਆ।
ਹੂੰ ਕਹਿੰਦੇ ਸਾਡੇ ਪੱਗ ਪੱਗ ਦੇ ਉੱਪਰ ਇਹਨਾਂ ਨੇ ਸਵਾਲ ਚੱਕੇ।
ਬਾਬਾ ਜੀ ਇਹਦੇ ਕੋਲ ਕੀ ਸਬੂਤ ਆ ਵੀ ਅਸੀਂ ਇਹਦੇ ਮੁਲਾਜ਼ਮ ਨੂੰ ਕਿਹਾ ਪੱਗ ਲਾਈ ਆ? ਇਹਨੂੰ ਕਹ ਲਿਆ ਸਬੂਤ। ਇਹਨੇ ਸਾਡੇ ਕੋਲ ਸਬੂਤ ਮੰਗਿਆ, ਇਹ ਵੀ ਸਬੂਤ ਲਿਆਵੇ, ਇਹਨੂੰ ਸਵਾਲ ਕਰਕੇ ਆਓ ਵੀ ਲਿਆ ਤੂੰ ਆਪਣੇ ਬੰਦੇ ਦਾ ਸਬੂਤ।
ਹੂੰ ਹੂੰ
ਜੇ ਸਾਡੇ ਬੰਦਿਆਂ ਦੀ ਗਵਾਹੀ ਨਹੀਂ ਮੰਨਦਾ ਤੇ ਅਸੀਂ ਇਹਦੇ ਮੁਲਾਜ਼ਮ ਦੀ ਗਵਾਹੀ ਕਿਉਂ ਮੰਨੀਏ ਬਈ?
ਹੂੰ
ਇਹਦਾ ਮਤਲਬ ਤੁਸੀਂ ਇਹ ਵਰਦੀਆਂ ਪਾਈਆਂ ਧੱਕਾ ਕਰਨ ਨੂੰ ਸਾਡੇ ਨਾਲ, ਠੀਕ ਹੈ ਨਾ?
ਹੂੰ
ਇਹ ਵੀ ਦਿਖਾ ਦੇਵੇ ਸਬੂਤ ਵੀ ਸਾਡੇ ਬੰਦੇ ਨੇ ਕਿਹੜੇ ਵੇਲੇ ਕਿਹਾ ਵੀ ਤੇਰੀ ਪੱਗ ਲਾਵਾਂਗੇ, ਦਿਖਾਵੇ।
ਹੂੰ ਹੂੰ ਠੀਕ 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 ਹੈ ਬਾਬਾ। ਇੰਨੀ ਗਰਮੀ ਹੋ ਰਹੀ ਹੈ ਕਿਹੜੀ?
ਥੋੜਾ ਪਿੱਛੇ ਕਰ ਲਿਓ। ਮੇਰੀ ਚੌਂਕਾ ਪਿੰਡ ਦੇ ਵਿੱਚ ਡਿਊਟੀ ਸੀ, ਮੈਂ ਉੱਥੋਂ ਆਇਆ।
ਮੈਂ ਕਹਿਣਾ ਵੇ
ਮੈਨੂੰ ਟੈਲੀਫੋਨਿਕਲੀ ਇੱਕ
ਥੋੜਾ ਮਾਈਕ ਥੱਲੇ ਕਰ।
ਮੈਂ ਥੱਲੇ ਗੱਲ ਅੱਜ ਤੋਂ ਵੀ
ਫੋਨ ਆਇਆ ਮੈਨੂੰ ਟੈਲੀਫੋਨ ਕਿ ਦੋ Nihang Singh,
ਹੂੰ
ਯਾਰ ਉਹ ਮੈਂ ਕਰੀ ਜਾਂਦਾ ਉੱਪਰ।
ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ, ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ
ਮੈਂ ਤਾਂ ਬੰਦ।
ਮੈਂ ਠੀਕ ਆ,
ਮਾਰਿਆ। I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ ਚੌਦਾਂ ਪੰਦਰਾਂ ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ।
ਹੂੰ
ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ, ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ।
ਹੂੰ
ਮੈਂ ਮੌਕੇ ਮੇਰਾ ਮੇਰਾ ਬੰਦਾ ਮੌਕੇ ਤੇ ਗਿਆ।
ਮੈਂ ਕਰ ਰਿਹਾ ਤੇਰਾ ਨਹੀਂ ਆ ਰਿਹਾ ਤੇਰਾ।
ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ।
ਹੂੰ
ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ।
ਤੇ ਮੈਂ ਡੇਰ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ ਤੇ ਮੈਂ ਵੀ ਪੱਗ ਹੀ ਰੱਖੀ ਹੈ ਸਿਰ ਤੇ।
ਨਹੀਂ, ਉਹ ਕਹਿੰਦੇ ਕਿ ਤੁਸੀਂ SHO ਸਾਹਿਬ ਨੇ ਜਾਂ ਫਿਰ ਉਹਨਾਂ ਦੇ ਅਫਸਰਾਂ ਨੇ ਕਿਹਾ ਕਿ ਬਈ ਤੁਹਾਡੇ ਕਛਹਿਰੇ ਚੈੱਕ ਲਾ ਕੇ ਚੈੱਕ ਕਰਨੇ ਹੈਗੇ, ਇਹ ਇਹ ਸਹੀ ਗੱਲ ਹੈ?
ਨਹੀਂ, ਇਦਾਂ ਬਿਲਕੁਲ ਆਪਣੇ ਆਪ ਰ- ਅਫਵਾਹ ਜੀ ਇਹ।
ਹੂੰ
ਮੈਂ ਨਹੀਂ ਕਰ ਸਕਦਾ ਇਦਾਂ ਦੀ, ਨਾ ਮੇਰਾ ਕੋਈ ਕੋਈ ਅਫਸਰ ਇਹ ਗੱਲ ਕਹਿ ਸਕਦਾ।
ਵਾਈਟ ਹੀ
ਉਹ ਤਾਂ ਸਿੱਧਾ ਸਿੱਧਾ
ਹਾਂ,
ਜਾਂਦਾ ਰਹਿਣਾ ਯਾਰ।
ਇਲਜ਼ਾਮ ਲਾ ਰਹੇ ਨੇ ਤੁਹਾਡੇ ਉੱਪਰ।
ਨਹੀਂ, ਕਿਉਂ ਚੈਨਲ ਕੋਈ ਹੋਰ ਆਈਡੀ
ਬਿਲਕੁਲ ਇਲਜ਼ਾਮ ਲਾ ਲੈਣ, ਕੋਈ ਗੱਲ ਨਹੀਂ,
ਹੂੰ
ਉਹਨਾਂ ਦੀ।
ਇਹ ਮੈਨੂੰ ਸਬੂਤ ਦੇ ਦੇਣ ਮੈਂ ਗੱਲ ਕਹੀ।
ਉਹ ਕਹਿੰਦੇ ਗਾਲਾਂ ਕੱਢੀਆਂ ਨੇ ਤੁਸੀਂ।
ਕੋਈ ਮੈਂ ਇਦਾਂ ਦੀ ਕੋਈ ਗੱਲ ਨਹੀਂ ਕਹੀ। ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹੀ ਕਿ ਤੁਸੀਂ ਇਹ ਕੰਮ ਕਿਉਂ ਕਰਦੇ ਆ ਗਲਤ ਬਾਰ-ਬਾਰ।
ਹੂੰ ਹੂੰ
ਇਹਨਾਂ ਨੂੰ ਮੈਂ ਕਿਹਾ ਇਹ ਗੱਲ ਕਿ ਤੁਸੀਂ ਇਹ ਕੰਮ ਗਲਤ ਕਿਉਂ ਕਰਦੇ ਆ ਬਾਰ-ਬਾਰ। ਆਹੋ ਗੱਲ ਹੋਈ ਹੈ ਬਸ।
ਉਹ ਨਹੀਂ ਆ ਰਿਹਾ ਤੇਰਾ।
ਹੂੰ ਅੱਛਾ, ਹੁਣ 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 ਕੀ ਕਹਿ ਕੇ ਗਏ ਨੇ Nihang Singh?
ਇਸ ਤੋਂ ਇਲਾਵਾ ਹੁਣ ਮੈਂ ਇਹਨਾਂ ਨੂੰ ਦੱਸਿਆ ਕਿ ਤੁ- ਇਹ ਤੇ ਮੈਂ ਥਾਣਾ ਘੇਰਿਆ ਹੋਇਆ ਸੀ, ਮੈਂ
ਰਾਜੂ, ਥੱਲੇ ਕਰਨਾ।
ਥੋੜਾ ਪਿੱਛੇ ਹੋ ਜੇ ਮੈਂ ਕਰ ਲੈਂਦਾ।
ਵੀਡੀਓਗ੍ਰਾਫੀ ਦਿਖਾ ਦਿੰਦਾ। ਇਹਨਾਂ ਨਾਲ ਸਾਰਾ ਥਾਣਾ ਅੰਦਰ ਤੱਕ ਗਏ ਹੈ। ਜਦੋਂ ਤੁਹਾਨੂੰ ਪਤਾ ਕਿ ਅਸੀਂ ਹਵਾਲਾਤ ਤੱਕ ਕਿਸੇ ਨੂੰ ਨਹੀਂ ਜਾਣ ਦਈਦਾ, ਇਹ ਸਾਡੀ ਪ੍ਰਸ਼ਾਸਨਿਕ ਮਜਬੂਰੀ ਹੁੰਦੀ। ਤੁਸੀਂ ਜਾ ਕੇ ਅੰਦਰ ਬੰਦੇ ਡੱਕਿਆਂ ਦੀ ਮੂਵੀ ਬਣਾ ਰਹੇ ਹੋ, ਅੰਦਰ ਜਾ ਕੇ ਕੀ ਸਿੱਧ ਕਰਨਾ ਚਾਹੁੰਦੇ ਕਿ ਕਾਨੂੰਨ ਤੋਂ ਕੋਈ ਉੱਪਰ ਹੈ?
ਅਸੀਂ ਨਹੀਂ ਬਾਬਾ ਜੀ ਬਣਾਈ ਵੀਡੀਓ, ਤੁਹਾਡੇ ਅਫਸਰ ਬਣਾ ਰਹੇ।
ਕਾਨੂੰਨ ਤੋਂ ਕੋਈ ਉੱਪਰ ਨਹੀਂ ਹੈ।
ਹੂੰ
ਕਾਨੂੰਨ ਐਦਾਂ ਹੀ ਰਹੇਗਾ। ਕਾਨੂੰਨ ਇਹ ਜਿਹੜਾ ਇਹਨਾਂ ਨਾਲ ਗਲਤੀ ਕੀਤੀ ਆ, ਉਹਦੀ ਪਨਿਸ਼ਮੈਂਟ ਉਹਨੂੰ ਮਿਲੇਗੀ ਜਿਹਨੇ ਵੀ ਗਲਤੀ ਕੀਤੀ।
ਯਾਰ ਮੈਂ
ਨਹੀਂ, ਉਹ ਕਹਿੰਦੇ ਪਏ ਨੇ ਜੇਕਰ ਉਹਨੇ ਗਲਤੀ ਕੀਤੀ ਹੈ ਤੇ ਪਰਚਾ ਦੇ ਦਿਓ, ਤੁਸੀਂ ਕਛਹਿਰੇ ਦੇ ਉੱਪਰ ਟਾਰਗੇਟ ਕਰੋ।
ਪਰਚਾ ਦੇਵਾਂਗੇ। ਨੋ, ਐਸਾ ਹੈ ਤੁਹਾਡੇ ਕੋਲ ਕੋਈ ਸਬੂਤ?
ਇਹ
ਦਿਓ ਮੈਨੂੰ।
ਉਹ ਕਹਿ ਰਹੇ ਨੇ, Nihang Singh ਕਹਿ ਰਹੇ ਨੇ।
ਉਹ ਕਹਿਣ ਦੇ ਕਹਿਣ ਦੀ ਸੌ ਗੱਲਾਂ ਹੁੰਦੀਆਂ, ਕਹਿਣ
ਹੂੰ
ਸਾਡੇ ਬੰਦੇ ਨੇ ਵੀ ਇਹਨਾਂ ਕੋਲ ਕਿਹੜਾ
ਨੂੰ ਜੋ ਮਰਜ਼ੀ ਕਹਿ ਸਕਦੇ।
ਹੂੰ
ਸਬੂਤ ਆ?
ਕਹਿਣ ਨੂੰ ਤਾਂ ਮੈਂ ਕਹਿ ਰਿਹਾ,
ਤੇ ਉਹ ਵੀ ਉਹ ਵੀ ਉਹ ਵੀ ਕਹਿ ਰਹੇ ਨੇ ਫਿਰ ਇਦਾਂ ਤੁਸੀਂ ਸਾਬਤ ਕਰ ਦਿਓ ਕਿ ਪੱਗ ਦੀ ਗੱਲ ਕਹੀ ਹੈ, ਪੱਗ ਦੀ ਗੱਲ।
ਮੈਂ ਮੈਂ ਬੰਦਾ ਸਾਬਤ ਕਰ ਦਿੰਦਾ। ਮੈਂ ਬੰਦਾ ਮੈਂ ਦੇਖੋ, ਮੈਂ ਜੇ ਉਹਨੂੰ ਪੱਗ ਦੀ ਗੱਲ,
ਤੇ ਉਹ ਵੀ ਕਹਿ ਰਹੇ ਨੇ ਕਿ ਬਈ ਅਸੀਂ ਬੰਦਾ ਸਾਬਤ ਕਰ ਦਿੰਨੇ ਆ।
ਮੈਂ ਤੁਹਾਨੂੰ ਦੱਸ ਦਿੰਦਾ ਜਿਹੜੇ ਬੰਦੇ ਤੇ ਸੱਟਾਂ ਲੱਗੀਆਂ। ਆਹ ਦੇਖੋ ਜੀ, ਆਹ live ਹੈ, ਆਹ ਦੇਖੋ ਪੂਰੀ ਤਰ੍ਹਾਂ ਕਿ ਇਹ ਬੰਦਾ ਮਰਨ ਪੈਰੇ ਬੈਠਾ ਵਾ ਤੇ ਮਰਨ ਪੈਰੇ ਬੈਠਣ ਦਾ ਹੀ ਪਰਚਾ ਦਿਆਂਗਾ ਮੈਂ।
ਹੂੰ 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 ਤੇ ਉਹ ਕਹਿੰਦੇ ਪਰਚਾ ਦੇ ਦਿਓ, ਪਰ ਜੋ ਗੱਲ ਸਵਾਲ ਸਵਾਲ ਇਹ ਹੈ ਕਿ ਬਈ ਜੋ ਗੱਲ ਤੁਸੀਂ ਕਹੀ ਜਾਂ ਫਿਰ ਤੁਹਾਡੇ ਅਫਸਰਾਂ ਨੇ ਕਹੀ ਕਿ ਬਈ ਆ ਅਸੀਂ ਇਸ ਤਰੀਕੇ ਨਾਲ ਕਛਹਿਰਾ ਲਾਵਾਂਗੇ ਤੁਹਾਡੇ, ਤੁਹਾਨੂੰ ਕੁੱਟਾਂਗੇ, ਤੁਹਾਨੂੰ ਆਹ ਕਰਾਂਗੇ, ਉਹ ਉਹ ਠੀਕ ਹੈ?
ਹਾਂ, ਕੋਈ ਗੱਲ ਨਹੀਂ, ਆਪਾਂ ਬਸ ਨਹੀਂ ਜੀ, ਬਿਲਕੁਲ ਗਲਤ ਗੱਲ ਹੈ। ਨਾ, ਨੋ ਨੋ, ਮੇਰੀ ਇਹਨਾਂ ਨਾਲ ਵਾਰਤਾਲਾਪ ਹੀ ਹੁਣ ਹੋਈ ਆਣ ਕੇ ਇੱਥੇ। ਇੱਕ ਟੈਲੀਫੋਨ ਆਇਆ ਸੀ ਮੈਨੂੰ ਜ਼ਰੂਰ, ਮੈਂ
ਰਾਜੂ ਨੂੰ ਫਿਰ ਮਾਰ ਕਰੀ ਜਾਂਦੇ ਯਾਰ।
ਹੂੰ
ਕਿਹਾ ਜੀ ਮੈਂ ਬਣਦੀ ਕਾਰਵਾਈ ਕਰਾਂਗਾ ਉਹਨਾਂ ਦੇ ਉੱਤੇ, ਆਹ ਜ਼ਰੂਰ ਕਿਹਾ ਮੈਂ।
ਹੂੰ ਹੂੰ
ਔਰ ਮੈਂ ਕਿਹਾ ਇਸ ਗੱਲ ਦੇ ਉੱਤੇ ਕਿ ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ। ਮੇਰੀ ਚੌਂਕਾ ਪਿੰਡ ਦੇ ਵਿੱਚ ਡਿਊਟੀ ਸੀ,
ਜਿਹੜੀ ਉਹ ਚੜੀ।
ਮੈਂ ਨਾ ਹੋਵੇ।
ਹੂੰ
ਮੈਂ ਉੱਥੋਂ ਆਇਆ, ਮੈਨੂੰ ਟੈਲੀਫੋਨਿਕਲੀ ਇੱਕ
ਥੋੜਾ ਮਾਈਕ ਥੱਲੇ ਕਰ।
ਮੈਂ ਥੱਲੇ ਗੱਲ ਰਾਜੂ ਤੋਂ ਵੀ।
ਫੋਨ ਆਇਆ ਮੈਨੂੰ ਟੈਲੀਫੋਨ ਕਿ ਦੋ Nihang Singh,
ਹੂੰ
ਯਾਰ, ਉਹ ਮੈਂ ਕਰੀ ਜਾਂਦਾ ਉੱਪਰ।
ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ, ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ।
ਯਾਰ ਮੈਂ ਤਾਂ ਵਨ।
I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ ਚੌਦਾਂ ਪੰਦਰਾਂ ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ।
ਹੂੰ
ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ, ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ।
ਹੂੰ ਥੋੜਾ ਪਿੱਛੇ ਕਰ ਲਓ ਫੋਨ, ਪਿੱਛੇ ਕਰੋ ਨਾ ਫੋਨ।
ਮੈਂ ਮੌਕੇ ਮੇਰਾ ਮੇਰਾ ਬੰਦਾ ਮੌਕੇ ਤੇ ਗਿਆ।
ਨਹੀਂ ਆ ਰਿਹਾ ਤੇਰਾ।
ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ।
ਹੂੰ
ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ। ਤੇ ਮੈਂ ਡੇਰ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ ਤੇ ਮੈਂ ਵੀ ਪੱਗ ਹੀ ਰੱਖੀ ਹੈ ਸਿਰ ਤੇ।
ਨਹੀਂ, ਉਹ ਕਹਿੰਦੇ ਕਿ ਤੁਸੀਂ SHO ਸਾਹਿਬ ਨੇ ਜਾਂ ਫਿਰ ਉਹਨਾਂ ਦੇ ਅਫਸਰਾਂ ਨੇ ਕਿਹਾ ਕਿ ਬਈ ਤੁਹਾਡੇ ਕਛਹਿਰੇ ਚੈੱਕ ਲਾ ਕੇ ਚੈੱਕ ਕਰਨੇ ਹੈਗੇ, ਇਹ ਇਹ ਸਹੀ ਗੱਲ ਹੈ?
ਨਹੀਂ, ਇਦਾਂ ਬਿਲਕੁਲ ਆਪਣੇ ਆਪ ਰ- ਅਫਵਾਹ ਜੀ ਇਹ।
ਹੂੰ।
ਮੈਂ ਨਹੀਂ ਕਰ ਸਕਦਾ ਇਦਾਂ ਦੀ, ਨਾ ਮੇਰਾ ਕੋਈ ਕੋਈ ਅਫਸਰ ਇਹ ਗੱਲ ਕਹਿ ਸਕਦਾ।
ਉਹ ਤਾਂ ਸਿੱਧਾ ਸਿੱਧਾ ਇਲਜ਼ਾਮ ਲਾ ਰਹੇ ਨੇ ਤੁਹਾਡੇ ਉੱਪਰ।
ਹਾਂ ਬਿਲਕੁਲ ਇਲਜ਼ਾਮ ਲਾ ਲੈਣ, ਕੋਈ ਕੋਈ ਗੱਲ ਨਹੀਂ, ਇਹ ਮੈਨੂੰ ਸਬੂਤ ਦੇ ਦੇਣ ਮੈਂ ਗੱਲ ਕਹੀ।
ਹੂੰ। ਉਹ ਕਹਿੰਦੇ ਗਾਲਾਂ ਕੱਢੀਆਂ ਨੇ ਤੁਸੀਂ।
ਕੋਈ ਮੈਂ ਇਦਾਂ ਦੀ ਕੋਈ ਗੱਲ ਨਹੀਂ ਕਹੀ। ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹੀ ਕਿ ਤੁਸੀਂ ਇਹ ਕੰਮ ਕਿਉਂ ਕਰਦੇ ਆ ਗਲਤ।
ਹੂੰ ਹੂੰ
ਬਾਰ-ਬਾਰ ਇਹਨਾਂ ਨੂੰ ਮੈਂ ਕਿਹਾ ਇਹ ਗੱਲ ਕਿ ਤੁਸੀਂ ਇਹ ਕੰਮ ਗਲਤ ਕਿਉਂ ਕਰਦੇ ਆ ਬਾਰ-ਬਾਰ।
ਹੂੰ ਹੂੰ।
ਆਹੋ ਗੱਲ ਹੋਈ ਹੈ ਬਸ।
ਅੱਛਾ, ਹੁਣ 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 ਕੀ ਕਹਿ ਕੇ ਗਏ ਨੇ Nihang Singh?
ਇਸ ਤੋਂ ਇਲਾਵਾ ਹੁਣ ਮੈਂ ਇਹਨਾਂ ਨੂੰ ਦੱਸਿਆ ਕਿ ਇਹ ਤੇ ਮੈਂ ਥਾਣਾ ਘੇਰਿਆ ਹੋਇਆ, ਮੈਂ ਵੀਡੀਓਗ੍ਰਾਫੀ ਦਿਖਾ ਦਿੰਦਾ।
ਥੋੜਾ ਪਿੱਛੇ ਹੋ ਜਾ, ਮੈਂ ਕਰ ਲੈਣਾ। ਹੂੰ
ਇਹਨਾਂ ਨਾਲ ਸਾਰਾ ਥਾਣਾ ਅੰਦਰ ਤੱਕ ਗਏ। ਜਦੋਂ ਤੁਹਾਨੂੰ ਪਤਾ ਕਿ ਅਸੀਂ ਹਵਾਲਾਤ ਤੱਕ ਕਿਸੇ ਨੂੰ ਨਹੀਂ ਜਾਣ ਦਈਦਾ, ਇਹ ਸਾਡੀ ਪ੍ਰਸ਼ਾਸਨਿਕ ਮਜਬੂਰੀ ਹੁੰਦੀ। ਤੁਸੀਂ ਜਾ ਕੇ ਅੰਦਰ ਬੰਦੇ ਡੱਕਿਆਂ ਦੀ ਮੂਵੀ ਬਣਾ ਰਹੇ ਹੋ, ਅੰਦਰ ਜਾ ਕੇ ਕੀ ਸਿੱਧ ਕਰਨਾ ਚਾਹੁੰਦੇ ਕਿ ਕਾਨੂੰਨ ਤੋਂ ਕੋਈ ਉੱਪਰ ਹੈ?
ਹੂੰ ਹੂੰ।
ਕਾਨੂੰਨ ਤੋਂ ਕੋਈ ਉੱਪਰ ਨਹੀਂ ਹੈ। ਕਾਨੂੰਨ ਐਦਾਂ ਹੀ ਰਹੇਗਾ। ਕਾਨੂੰਨ ਇਹ ਜਿਹੜਾ ਇਹਨਾਂ ਨਾਲ ਗਲਤੀ ਕੀਤੀ ਆ, ਉਹਦੀ ਪਨਿਸ਼ਮੈਂਟ ਉਹਨੂੰ ਮਿਲੇਗੀ ਜਿਹਨੇ ਵੀ ਗਲਤੀ ਕੀਤੀ ਹੈ।
ਨਹੀਂ, ਉਹ ਕਹਿੰਦੇ ਪਏ ਨੇ ਜੇਕਰ ਉਹਨੇ ਗਲਤੀ ਕੀਤੀ ਹੈ ਤੇ ਪਰਚਾ ਦੇ ਦਿਓ, ਤੁਸੀਂ ਕਸ਼ਹਿਰੇ ਦੇ ਉੱਪਰ ਟਾਰਗੇਟ ਕਹੋ।
ਪਰਚਾ ਦੇਵਾਂਗੇ। ਨੋ, ਐਸਾ ਹੈ ਤੁਹਾਡੇ ਕੋਲ ਕੋਈ ਸਬੂਤ?
ਇਹ
ਦਿਓ ਮੈਨੂੰ।
ਉਹ ਕਹਿ ਰਹੇ ਨੇ, Nihang Singh ਕਹਿ ਰਹੇ ਨੇ।
ਉਹ ਕਹਿਣ ਦੇ ਕਹਿਣ ਦੀ ਸੌ ਗੱਲਾਂ ਹੁੰਦੀਆਂ, ਕਹਿਣ ਨੂੰ ਜੋ ਮਰਜ਼ੀ ਕਹਿ ਸਕਦੇ।
ਹੂੰ ਹੂੰ। ਤੇ ਉਹ ਵੀ ਉਹ ਵੀ ਉਹ ਵੀ ਕਹਿ ਰਹੇ ਨੇ ਫਿਰ ਇਦਾਂ ਤੁਸੀਂ ਸਾਬਤ ਕਰ ਦਿਓ ਕਿ ਪੱਗ ਦੀ ਗੱਲ ਕਹੀ ਹੈ, ਪੱਗ ਦੀ ਗੱਲ।
ਕਹਿਣ ਨੂੰ ਤਾਂ ਮੈਂ ਕਹਿ ਰਿਹਾ, ਮੈਂ ਮੈਂ ਬੰਦਾ ਸਾਬਤ ਕਰ ਦਿੰਦਾ। ਮੈਂ ਬੰਦਾ ਮੈਂ ਦੇਖੋ, ਮੈਂ ਜੇ ਉਹਨੂੰ ਪੱਗ ਦੀ ਗੱਲ
ਤੇ ਉਹ ਵੀ ਕਹਿ ਰਹੇ ਨੇ ਕਿ ਬਈ ਅਸੀਂ ਬੰਦਾ ਸਾਬਤ ਕਰ ਦਿੰਨੇ ਆ।
ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਬੰਦੇ ਤੇ ਸੱਟਾਂ ਲੱਗੀਆਂ, ਆਹ ਦੇਖੋ ਜੀ, ਆਹ live ਹੈ, ਆਹ ਦੇਖੋ ਪੂਰੀ ਤਰ੍ਹਾਂ ਕਿ ਇਹ ਬੰਦਾ ਮਰਨ ਪੈਰੇ ਬੈਠਾ ਵਾ, ਤੇ ਮਰਨ ਪੈਰੇ ਬੈਠਣ ਦਾ ਹੀ ਪਰਚਾ ਦਿਆਂਗਾ ਮੈਂ।
ਹੂੰ ਹੂੰ ਹੂੰ। ਉਹ ਕਹਿੰਦੇ ਪਰਚਾ ਦੇ ਦਿਓ, ਪਰ ਜੋ ਗੱਲ ਸਵਾਲ ਸਵਾਲ ਇਹ ਹੈ ਕਿ ਬਈ ਜੋ ਗੱਲ ਤੁਸੀਂ ਕਹੀ ਜਾਂ ਫਿਰ ਤੁਹਾਡੇ ਅਫਸਰਾਂ ਨੇ ਕਹੀ ਕਿ ਬਈ ਆ ਅਸੀਂ ਇਸ ਤਰੀਕੇ ਨਾਲ ਕਛਹਿਰਾ ਲਾਵਾਂਗੇ, ਤੁਹਾਡੇ ਤੁਹਾਨੂੰ ਕੁੱਟਾਂਗੇ, ਤੁਹਾਨੂੰ ਆਹ ਕਰਾਂਗੇ, ਉਹ ਉਹ ਠੀਕ ਹੈ?
ਕੋਈ ਗੱਲ ਨਹੀਂ, ਆਪਾਂ ਬਸ ਨਹੀਂ ਜੀ, ਬਿਲਕੁਲ ਗਲਤ ਗੱਲ ਹੈ ਨਾ, ਨੋ ਨੋ। ਮੇਰੀ ਇਹਨਾਂ ਨਾਲ ਵਾਰਤਾਲਾਪ ਹੀ ਹੁਣ ਹੋਈ ਆਣ ਕੇ ਇੱਥੇ। ਇੱਕ ਟੈਲੀਫੋਨ ਆਇਆ ਸੀ ਮੈਨੂੰ ਜ਼ਰੂਰ, ਮੈਂ ਕਿਹਾ ਜੀ ਮੈਂ ਬਣਦੀ ਕਾਰਵਾਈ ਕਰਾਂਗਾ ਉਹਨਾਂ ਦੇ ਉੱਤੇ, ਆਹ ਜ਼ਰੂਰ ਕਿਹਾ ਮੈਂ।
ਹੂੰ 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 ਹੂੰ
ਔਰ ਮੈਂ ਕਿਹਾ ਇਸ ਗੱਲ ਨੂੰ ਉੱਤੇ ਕਿ ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ।
ਹੂੰ। ਠੀਕ ਹੈ, Nihang Singh ਵੀ
ਹਾਂ,
ਮਤਲਬ ਜੋ ਉਹ ਆਰੋਪ ਲਗਾ ਰਹੇ
ਨਾਲ ਨੇ, ਉਹਨਾਂ ਦੇ ਨਾਲ ਵੀ ਜ਼ਰੂਰ
ਉਹ
ਗਲਤ ਲਗਾ ਰਹੇ।
ਗੱਲਬਾਤ ਕਰਾਂ।
ਗਲਤ ਹੈ ਜੀ।